ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ਸਰਕਾਰ ਨੂੰ ਕਿੰਨਾ ਕਾਰਨਾਂ ਕਰਕੇ ਅਠਾਰਾਂ ਦਸੰਬਰ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਪੇ ਕਰਨ ਲਈ ਕੋਈ ਨਿਸ਼ਚਿਤ ਸ਼ਡਿਊਲ ਜਾਰੀ ਕਰਨਾ ਹੀ ਪਵੇਗਾ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਲਗਭਗ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਦਾ ਛੇਵੇਂ ਤਨਖਾਹ ਕਮਿਸ਼ਨ ਦਾ ਏਰੀਅਰ ਸਰਕਾਰ ਵੱਲ ਡਿਊ ਹੈ, ਜਿਸ ਨੂੰ ਅਦਾ ਕਰਨ ਲਈ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਸੰਵਿਧਾਨਕ ਢੰਗ ਨਾਲ ਰੋਸ ਮੁਜ਼ਾਹਰੇ, ਰੈਲੀਆਂ ਤੇ ਧਰਨੇ, ਅਲਟੀਮੇਟਮ, ਮੰਗ ਪੱਤਰ ਆਦਿ ਸਾਰੇ ਹੀਲੇ ਵਸੀਲੇ ਕਰਕੇ ਦੇਖ ਲਏ ਸਨ, ਪਰੰਤੂ ਸਰਕਾਰ ਦੇ ਕੰਨਾਂ ਤੇ ਇਸ ਦੀ ਕੋਈ ਵੀ ਜੂੰ ਨਹੀਂ ਸੀ ਸਰਕੀ। ਆਖਰੀ ਉਪਾਅ ਕਰਨ ਦਾ ਫੈਸਲਾ ਫਿਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਕੀਤਾ ਤੇ ਇਹ ਆਖਰੀ ਉਪਾਅ ਸੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣ ਦਾ ਫੈਸਲਾ। ਕਈ ਪੈਨਸ਼ਨਰਾਂ ਨੇ ਹਾਈ ਕੋਰਟ ਵਿੱਚ ਰਿਟਾਂ ਪਾ ਕੇ ਸਰਕਾਰ ਨੂੰ ਜਲਦੀ ਏਰੀਅਰ ਅਦਾ ਕਰਨ ਦੀ ਗੁਹਾਰ ਲਗਾਈ ਤੇ ਕਈ ਰਿਟਾਂ ਦਾ ਫੈਸਲਾ ਪੈਨਸ਼ਨਰਾਂ ਦੇ ਹੱਕ ਵਿੱਚ ਵੀ ਆਇਆ। ਸਰਕਾਰ ਫਿਰ ਵੀ ਆਪਣੀ ਜਿੱਦ ਤੇ ਅੜੀ ਰਹੀ ਤੇ ਸਾਢੇ ਪੰਜ ਸਾਲਾਂ ਦਾ ਛੇਵੇਂ ਤਨਖਾਹ ਕਮਿਸ਼ਨ ਦਾ ਬਕਾਇਆ ਅਦਾ ਕਰਨ ਵਿੱਚ ਕੋਈ ਦਿਲਚਸਪੀ ਨਾ ਦਿਖਾਈ। ਆਖਰ ਕੁਝ ਪੈਨਸ਼ਨਰਾਂ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਕੋਰਟ ਦੀ ਮਾਣਹਾਨੀ ਦੀਆਂ ਰਿਟਾਂ ਦਾਇਰ ਕੀਤੀਆਂ, ਜਿਨ੍ਹਾਂ ਵਿੱਚੋਂ ਇੱਕ important C O C P number ਪੈਂਤੀ ਸੌ ਛੱਬੀ ਆਫ ਵੀਹ ਸੌ ਚੌਵੀ ਬਲਵੰਤ ਸਿੰਘ ਵਰਸਸ ਅਜੇ ਕੁਮਾਰ ਸਿਨਹਾ, ਵਿੱਤ ਸਕੱਤਰ ਪੰਜਾਬ ਵਿਰੁੱਧ ਪਾਈ ਗਈ। ਇਸ ਦੀ ਸੁਣਵਾਈ ਕ੍ਰਮਵਾਰ ਬਾਈ ਗਿਆਰਾਂ ਚੌਵੀ, ਉਨੱਤੀ ਗਿਆਰਾਂ ਚੌਵੀ ਤੇ ਚਾਰ ਬਾਰਾਂ ਚੌਵੀ ਨੂੰ ਹੋਈ। ਹਰ ਵਾਰ ਹੀ ਸਰਕਾਰੀ ਐਡਵੋਕੇਟਸ ਕੋਈ ਨਾ ਕੋਈ ਬਹਾਨਾ ਲਾ ਕੇ ਅਗਲੀ ਤਾਰੀਖ ਲੈਣ ਵਿੱਚ ਕਾਮਯਾਬ ਹੁੰਦੇ ਰਹੇ। ਮਿਤੀ ਉਨੱਤੀ ਗਿਆਰਾਂ ਚੌਵੀ ਨੂੰ ਤਾਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ ਸਰਕਾਰ ਨੂੰ ਫਟਕਾਰ ਲਗਾਉਂਦੇ ਹੋਏ ਸਖਤ ਰੁਖ ਅਪਣਾਉਂਦੇ ਹੋਏ ਹਦਾਇਤ ਕੀਤੀ ਕਿ ਚਾਰ ਬਾਰਾਂ ਚੌਵੀ ਨੂੰ ਇੱਕ ਐਫੀਡੇਵਿਟ ਫਾਈਲ ਕੀਤਾ ਜਾਵੇ, ਜਿਸ ਵਿੱਚ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਬਾਅਦ ਸਾਰੇ ਸਰਕਾਰੀ ਖਰਚਿਆਂ ਦਾ ਲੇਖਾ ਜੋਖਾ ਕੋਰਟ ਵਿੱਚ ਪੇਸ਼ ਕੀਤਾ ਜਾਵੇ ਕਿ ਐਡਵਰਟੀਜ਼ਮੈਂਟ ਤੇ, ਮੀਟਿੰਗਾਂ ਕਰਨ ਵਿੱਚ ਤੇ ਹੋਰ ਹੋਰ ਸਰਕਾਰੀ ਖਰਚਿਆਂ ਤੇ ਕਿੰਨਾ ਪੈਸਾ ਖਰਚ ਕੀਤਾ ਗਿਆ ਸੀ। ਇਸ ਦਾ ਮਕਸਦ ਇਹ ਸੀ ਕਿ ਪਤਾ ਲੱਗ ਸਕੇ ਕਿ ਕੀ ਸਰਕਾਰ ਸੱਚਮੁੱਚ ਹੀ ਕੈਸ਼ ਸਟਰੈਪਡ ਹੈ ਤੇ ਆਰਥਿਕ ਸੰਕਟ ਵਿੱਚ ਘਿਰੀ ਹੋਈ ਹੈ, ਜਾਂ ਫਿਰ ਸਿਰਫ ਇੱਕ ਬਹਾਨਾ ਲਗਾ ਕੇ ਹੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਬਕਾਇਆ ਰੋਕ ਕੇ ਬੈਠੀ ਹੈ। ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸਖਤ ਰੁਖ ਨੂੰ ਦੇਖਦੇ ਹੋਏ ਸਰਕਾਰ ਹਰਕਤ ਵਿੱਚ ਆਈ ਤੇ ਕੈਬਨਿਟ ਸਬ ਕਮੇਟੀ ਦੀ ਮੀਟਿੰਗ, ਜਿਸ ਦੀ ਕਿ ਚੇਅਰਮੈਨਸ਼ਿਪ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ ਕੀਤੀ ਸੀ, ਉਸ ਮੀਟਿੰਗ ਵਿੱਚ ਏਰੀਅਰ ਅਦਾ ਕਰਨ ਲਈ ਕੁਝ ਤਜਵੀਜ਼ਾਂ ਬਣਾਈਆਂ ਗਈਆਂ ਸਨ। ਸਰਕਾਰ ਵੱਲੋਂ ਸਾਰਾ ਏਰੀਅਰ ਵੀਹ ਸੌ ਤੀਹ ਇਕੱਤੀ ਤੱਕ ਅਦਾ ਕਰਨ ਦੀ ਤਜਵੀਜ਼ ਤਾਂ ਮੁੱਢੋਂ ਹੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਸੀ। ਜੱਜ ਸਾਹਿਬ ਨੇ ਇਸ ਤੋਂ ਇਲਾਵਾ ਇੱਕ ਐਫੀਡੇਵਿਟ ਫਾਈਲ ਕਰਨ ਦੀ ਵੀ ਤਾਕੀਦ ਕੀਤੀ ਤੇ ਇਸ ਦੇ ਸੰਬੰਧੀ ਜੋ ਸਰਕਾਰ ਦੇ ਐਡਵੋਕੇਟ ਸਨ, ਉਹਨਾਂ ਨੇ ਹੋਰ ਸਮਾਂ ਮੰਗਿਆ, ਜਿਸ ਨੂੰ ਕਿ ਅਲਾਉ ਕਰਦੇ ਹੋਏ ਮਾਣਯੋਗ Punjab and Haryana High Court ਦੇ ਜੱਜ ਸਾਹਿਬ ਵੱਲੋਂ ਅਠਾਰਾਂ ਦਸੰਬਰ ਤੱਕ ਹੋਰ ਸਮਾਂ ਦਿੱਤਾ ਗਿਆ ਤੇ ਅਗਲੀ ਸੁਣਵਾਈ ਦੀ ਮਿਤੀ ਅਠਾਰਾਂ ਦਸੰਬਰ ਵੀਹ ਸੌ ਚੌਵੀ ਨੂੰ ਇਹ ਐਫੀਡੇਵਿਟ ਪੇਸ਼ ਕਰਨ ਦੀ ਹਦਾਇਤ ਜਾਰੀ ਕਰ ਦਿੱਤੀ ਗਈ। ਹੁਣ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਸਰਕਾਰ ਮਾਣਯੋਗ Punjab and Haryana High Court ਵਿੱਚ ਵੀਹ ਸੌ ਸਤਾਈ ਅਠਾਈ ਤੱਕ ਏਰੀਅਰ ਅਦਾ ਕਰਨ ਦੀ ਤਜਵੀਜ਼ ਤੇ ਕੰਮ ਕਰ ਰਹੀ ਹੈ। ਅਜਿਹਾ ਵੀ ਸੁਣਨ ਵਿੱਚ ਆ ਰਿਹਾ ਹੈ ਕਿ ਸਰਕਾਰ ਪਝੱਤਰ ਸਾਲ ਤੋਂ ਵੱਧ ਉਮਰ ਵਾਲੇ ਪੈਨਸ਼ਨਰਾਂ ਨੂੰ ਏਰੀਅਰ ਜਲਦੀ ਅਦਾ ਕਰਨ ਦੇ ਫਾਰਮੂਲੇ ਤੇ ਵੀ ਕੰਮ ਕਰ ਰਹੀ ਹੈ ਤੇ ਪਝੱਤਰ ਸਾਲ ਤੋਂ ਘੱਟ ਉਮਰ ਵਾਲੇ ਪੈਨਸ਼ਨਰਾਂ ਨੂੰ ਮਹੀਨਾਵਾਰ ਕਿਸ਼ਤਾਂ ਵਿੱਚ ਏਰੀਅਰ ਅਦਾ ਕਰਨ ਦੇ ਕਿਸੇ ਫਾਰਮੂਲੇ ਤੋਂ ਕੋਰਟ ਨੂੰ ਜਾਣੂ ਕਰਵਾ ਸਕਦੀ ਹੈ। ਪਰੰਤੂ ਇਹ ਤਾਂ ਅਜੇ ਸੁਣੀਆਂ ਸੁਣਾਈਆਂ ਗੱਲਾਂ ਹੀ ਹਨ। ਜਦੋਂ Punjab and Haryana High Court ਵਿੱਚ ਸਰਕਾਰੀ ਧਿਰ ਵੱਲੋਂ ਕੋਈ ਡੈਫੀਨਿਟ ਸ਼ਡਿਊਲ ਦਿੱਤਾ ਜਾਏਗਾ ਤੇ ਸਬਮਿਟ ਕਰਾਇਆ ਜਾਏਗਾ, ਤਾਂ ਫਿਰ ਹੀ ਇਸ ਦੀ ਪੂਰੀ ਕਨਫਰਮੇਸ਼ਨ ਹੋ ਸਕੇਗੀ। ਵੈਸੇ ਸਰਕਾਰੀ ਖਰਚਿਆਂ ਦਾ ਲੇਖਾ ਜੋਖਾ ਵੀ ਡਿਟੇਲ ਸੰਬੰਧੀ ਐਫੀਡੇਵਿਟ ਤਾਂ ਸਰਕਾਰ ਨੂੰ ਅਠਾਰਾਂ ਦਸੰਬਰ ਵੀਹ ਸੌ ਚੌਵੀ ਦੀ ਅਗਲੀ ਹੀਅਰਿੰਗ ਦੀ ਮਿਤੀ ਨੂੰ ਪੇਸ਼ ਕਰਨਾ ਹੀ ਪਵੇਗਾ, ਕਿਉਂਕਿ ਮਾਨਯੋਗ Punjab and Haryana High Court ਦੇ ਜੱਜ ਸਾਹਿਬ ਵੱਲੋਂ ਹਰ ਵਾਰ ਹੀ ਹੀਅਰਿੰਗ ਦੀ ਅਗਲੀ ਤਾਰੀਖ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ, ਅਜਿਹਾ ਆਸ ਕਰਦੇ ਹਾਂ। ਤੇ ਇਹ ਵੀ ਉਮੀਦ ਹੈ ਕਿ ਅਠਾਰਾਂ ਦਸੰਬਰ ਨੂੰ ਜ਼ਰੂਰ ਹੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਏਰੀਅਰ ਸੰਬੰਧੀ ਕੋਈ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।